ਓਮ ਸ੍ਰੀ ਸ਼੍ਰੀਮਨ ਮਹਾਗਣਾਧਿਪਤੀ। ਓਮ ਆਦਿੱਤਿਆ ਵਿਸ਼ਨੂੰ ਵਿਸ਼ਵੇ ਦੇਵਾः ਭਗਵਾਨ ਤਿਲਕੰ ਤਿਲਕੰ ਪਸ਼ੰਤੀ ਧਰਮ ਕਾਮਾਨ ਸਸਯ।
ਸ਼੍ਰੀ ਸ਼ਿਆਮ ਪੱਤਰਕਾਰ ਸੇਵਾ ਸੰਘ ਵੱਲੋਂ ਜਿਹੜਾ ਅੱਜ ਉਪਰਾਲਾ ਕੀਤਾ ਜਾ ਰਿਹਾ ਹੈ, ਸ਼੍ਰੀ ਸ਼ਿਆਮ ਸ਼ੋਭਾ ਯਾਤਰਾ ਇੱਥੋਂ ਸ਼੍ਰੀ ਆਸ਼ਾ ਪੂਰਨੀ ਮੰਦਿਰ ਲਾਲਿਆਣੇ ਤੋਂ ਸ਼ੁਰੂ ਹੋ ਕੇ ਜਿਹੜੇ ਸ਼ਹਿਰ ਦੇ ਵੱਖ-ਵੱਖ ਹਿੱਸਿਆਂ 'ਚ ਹੁੰਦੀ ਹੋਈ ਸ਼੍ਰੀ ਸ਼ਾਮ ਮੰਦਿਰ ਕੋਟਕਪੂਰਾ ਵਿਖੇ ਪਹੁੰਚੇਗੀ। ਇਹਦੇ ਲਈ ਜਿਹੜੇ ਸਾਡੇ ਸਮੂਹ ਪੱਤਰਕਾਰ ਵੀਰ ਆ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਹੈ, ਉਹ ਸਾਰੇ ਵਧਾਈ ਦੇ ਪਾਤਰ ਹੈ। ਤੇ ਮੈਂ ਭਗਵਾਨ ਜਿਹੜੇ ਸ਼੍ਰੀ ਬੇਨਤੀ ਕਰਦਾ ਹਾਂ, ਅਰਦਾਸ ਕਰਦਾ ਹਾਂ ਕਿ ਜਿਹੜਾ ਸਾਡੀ ਸਮੁੱਚੀ ਮਾਨਵਤਾ ਹੈ, ਉਹ ਤੇ ਸਰਬੱਤ ਦਾ ਭਲੇ ਦੀ ਜਿਹੜੀ ਆਪਣੀ ਕਾਮਨਾ ਹੁੰਦੀ ਹੈ, ਉਹ ਪੂਰੀ ਹੋਵੇ ਤੇ ਸਮੁੱਚੀ ਮਾਨਵਤਾ ਤੋਂ ਆਪਣਾ ਮਿਹਰ ਭਰਿਆ ਹੱਥ ਰੱਖਣ।
ਰਾਜਤ ਖਾਤੋ ਧਾਮ ਬਿਰਾਜਤ ਅਨੁਪਮ। ਓਮ ਜੈ ਸ਼੍ਰੀ फागुन शुक्ला द्वादशी सर भारी हो, मेरे बाबा के दरबार से खाली जाए न कोई। उमापति लक्ष्मीपति सीतापति श्री राम, लज्जा काटे पान सुपारी इलायची, सुरत भरपूर।
पूरा ही जो गांव है लालियाना, आज बधाई का पात्र है और जितना भी हमारा पत्रकार भाईचारा, जिन्होंने इतना अच्छा ਉਪਰਾਲਾ करा है।
ਪੂਰੇ ਹੀ ਸ਼ਾਮ ਪ੍ਰੇਮੀਆਂ ਨੂੰ ਜੈ ਸ਼੍ਰੀ ਸ਼ਾਮ। ਅੱਜ ਬੜਾ ਹੀ ਸੁੰਦਰ ਉਪਰਾਲਾ, ਫਾਗਣ ਮਹੀਨਾ ਬਾਬੇ ਦਾ ਚੱਲ ਰਿਹਾ। ਬਾਬੇ ਦਾ ਦੇਖੋ ਖਾਟੂ ਧਾਮ ਕਿਸ ਤਰ੍ਹਾਂ ਰਿੰਗਸ ਤੋਂ ਨਿਸ਼ਾਨ ਕੀ ਦੂਰੋਂ ਦੂਰੋਂ ਕਲਕੱਤਾ, ਬੰਬੇ, ਹੈਦਰਾਬਾਦ ਤੋਂ ਨਿਸ਼ਾਨ ਬਾਬਾ ਜੀ ਦੇ ਜਾਂਦੇ ਆ ਤੇ ਪੂਰਾ ਹੀ ਖਾਟੂ ਧਾਮ ਨਿਸ਼ਾਨਾਂ ਨਾਲ ਪੂਰਾ ਹੀ ਕੇਸਰ ਕਿਆਰ ਨਾਲ ਸਜਿਆ ਹੁੰਦਾ। ਤੇ ਦੇਖੋ ਸਾਡੇ ਜਿਹੜੇ ਪੱਤਰਕਾਰ ਭਾਈਚਾਰਾ, ਬੜਾ ਹੀ ਇਹਨਾਂ ਨੇ ਸ਼ਲਾਘਾਯੋਗ ਕੰਮ ਕੀਤਾ ਹੈ, ਜੋ ਕਿ ਬਾਬਾ ਜੀ ਦੇ ਮੇਲੇ ਦੇ ਉਪਲਕਸ਼ ਦੇ ਵਿੱਚ ਸ਼੍ਰੀ ਸ਼ਾਮ ਪੱਤਰਕਾਰ ਸੇਵਾ ਸੰਘ ਬੜੇ ਹੀ ਵਧਾਈ ਦੇ ਪਾਤਰ ਹੈ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਤੇ ਜਿੰਨਾ ਵੀ ਪਿੰਡ ਵਾਸੀ ਹੈ, ਪੰਚਾਇਤ ਸਰਪੰਚ ਸਾਹਿਬ, ਨਗਰ ਨਿਵਾਸੀ, ਪੰਚ, ਸਾਰੇ ਹੀ ਵਧਾਈ ਦੇ ਪਾਤਰ ਹੈ, ਜੋ ਕਿ ਅੱਜ ਮਹਾਮਾਈ ਦੇ ਦਰਬਾਰ ਚੋਂ ਲਾਲਿਆਣੇ ਆਸ਼ਾਪੂਰਨੀ ਮੰਦਿਰ ਚੋਂ ਨਿਸ਼ਾਨ ਯਾਤਰਾ ਸ਼ੁਰੂ ਹੋ ਕੇ ਤੇ ਅਲੱਗ-ਅਲੱਗ ਸ਼ਹਿਰ ਦੇ ਸਥਾਨਾਂ ਤੇ ਹੁੰਦੀ ਹੋਈ ਸ਼੍ਰੀ ਸ਼ਾਮ ਮੰਦਿਰ ਦੇ ਵਿੱਚ ਪ੍ਰਭੂ ਨੂੰ, ਸ਼ਾਮ ਪ੍ਰਭੂ ਨੂੰ ਨਿਸ਼ਾਨ ਜਿਹੜੇ ਆ ਅਰਪਿਤ ਹੋਣਗੇ। ਤੇ ਬੜੇ ਹੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਬਹੁਤ ਬਹੁਤ ਵਧਾਈ। ਜੈ ਸ਼੍ਰੀ ਸ਼ਾਮ, ਜੈ ਸ਼੍ਰੀ
ਇਹ ਜਿਹੜੀ ਨਿਸ਼ਾਨ ਯਾਤਰਾ ਹੈਗੀ ਹੈ, ਇਹ ਪਹਿਲੇ ਵੀ ਕੱਢੀ ਗਈ ਜਾਂ ਪਹਿਲੀ ਨਿਸ਼ਾਨ?
ਇਹ ਦੇਖੋ ਜੀ, ਸਾਡੇ ਪੱਤਰਕਾਰ ਭਰਾ ਸ਼੍ਰੀ ਸ਼ਾਮ ਮੰਦਿਰ ਦੀ ਨਿਸ਼ਾਨ ਯਾਤਰਾ ਦੇ ਵਿੱਚ ਹਰ ਸਾਲ ਸ਼ਾਮਲ ਹੁੰਦੇ ਹੈ ਤੇ ਲੇਕਿਨ ਇਹ ਜਿਹੜਾ ਹੈ ਪਹਿਲਾ ਉਪਰਾਲਾ ਸਾਡੇ ਪੱਤਰਕਾਰ ਭਰਾਵਾਂ ਵੱਲੋਂ, ਜਿਹੜਾ ਕਿ ਬਹੁਤ ਹੀ ਸ਼ਲਾਘਾਯੋਗ ਹੈ। ਅਸੀਂ ਬਹੁਤ ਹੀ ਧੰਨਵਾਦੀ ਹਾਂ ਬੜਾ। ਬਾਬਾ ਜੀ ਸਦਾ ਹੀ ਇਹਨਾਂ ਤੇ ਕਿਰਪਾ ਐਂ ਕਰੀ ਰੱਖਣ, ਆਪਦੇ ਚਰਨਾਂ ਦੇ ਨਾਲ ਜੋੜੀ ਰੱਖਣ। ਜੈ ਸ਼੍ਰੀ ਸ਼ਾਮ।
ਆਜੋ, ਆਜੋ, ਆਜੋ। ਆਓ ਜੀ, ਆਓ, ਸਾਰੇ ਲਾਈਨ 'ਚ ਆਜੋ, ਆਜੋ। ਓ ਖਾਟੂ ਨਰੇਸ਼ ਕੀ, ਓ ਸ਼ਾਮ ਪਿਆਰੇ ਕੀ, ਓ ਸ਼ੰਕਰ ਭਗਵਾਨ ਕੀ।
ਸ਼ਾਮ ਪਿਆਰੇ ਕੀ। ਹੈਲੋ। ਬੋਲੇ ਲੱਖ ਦਾਤਾਰ ਕੀ।
Hello, hello, sound check.
ਸਾਰੇ ਮੀਡੀਆ ਵਾਲੇ ਫੜ ਕੇ ਮੈਨੂੰ
ਜੋ ਕਿ ਪਿੰਡ ਲਾਲਿਆਣੇ ਤੋਂ ਵਿਸ਼ਾਲ ਨਿਸ਼ਾਨ ਯਾਤਰਾ ਨਿਕਲੀ, ਉਹਨਾਂ ਬਾਰੇ।
ਜੈ ਸ਼੍ਰੀ ਸ਼ਾਮ ਜੀ। ਸ਼੍ਰੀ ਸ਼ਾਮ ਪੱਤਰਕਾਰ ਸੇਵਾ ਸੰਘ ਵੱਲੋਂ ਇੱਕ ਨਿਸ਼ਾਨ ਯਾਤਰਾ ਕੱਢੀ ਜਾ ਰਹੀ ਹੈ। ਸ਼ਹਿਰ ਦੇ ਵੱਖ-ਵੱਖ ਸਥਾਨਾਂ ਤੋਂ ਹੁੰਦੇ ਹੋਏ ਸ਼੍ਰੀ ਸ਼ਾਮ ਮੰਦਰ ਪਹੁੰਚੂਗੀ। ਉਹਨਾਂ ਦੇ ਨਾਲ ਸ਼੍ਰੀ ਸ਼ਾਮ ਮੰਦਰ ਪ੍ਰਬੰਧਕ ਕਮੇਟੀ, ਬਾਲਾ ਜੀ ਸਮਿਤੀ ਦੇ ਸਾਡੇ ਦੇ ਸਾਰੇ ਸੇਵਾਦਾਰ ਇੱਥੇ ਆਏ ਹੋਏ ਆ। ਦੇਖੋ ਕਿੰਨੀ ਸੰਗਤ ਨੇ ਨਿਸ਼ਾਨ ਯਾਤਰਾ ਵਿੱਚ ਭਾਗ ਲਿਆ ਹੈ। ਤੇ ਮੈਂ ਤੁਹਾਨੂੰ ਵੀ ਬੇਨਤੀ ਕਰਦਾ, ਤੁਸੀਂ ਆਓ ਇੱਥੇ, ਇਸ ਯਾਤਰਾ ਵਿੱਚ ਭਾਗ ਲਓ ਤੇ ਆਪਦਾ ਜੀਵਨ ਸਫਲ ਬਣਾਓ ਤੇ ਪ੍ਰਮਾਤਮਾ ਦਾ ਗੁਣ ਗਾਓ। ਸ਼ੁਕਰੀਆ।
ਜੈ ਸ਼੍ਰੀ ਸ਼ਾਮ। ਅੱਜ ਉਹ ਸ਼ਾਮ ਨਿਸ਼ਾਨ ਯਾਤਰਾ ਇੱਥੋਂ ਕੱਢੀ ਜਾ ਰਹੀ ਹੈ। ਅਸੀਂ ਬਹੁਤ ਮਤਲਬ ਸੁਭਾਗੇ ਵੀ ਜਿਹੜਾ ਸਾਨੂੰ ਅੱਜ ਬਾਬਾ ਜੀ ਨੇ ਇਹ ਉਪਰਾਲਾ ਕਰਨ ਦਾ ਮੌਕਾ ਦਿੱਤਾ ਹੈ। ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ ਸਹਿਯੋਗੀਆਂ ਦਾ, ਜਿਵੇਂ ਸ਼੍ਰੀ ਸ਼ਾਮ ਸੇਵਾ ਲੰਗਰ ਸਮਿਤੀ ਹੋ ਗਈ, ਆਪਣਾ ਕਿੰਨਾ ਬਾਲਾ ਜੀ ਲੰਗਰ ਸੇਵਾ ਸਮਿਤੀ ਵਾਲੇ ਹੋ ਗਏ। ਇਹਨਾਂ ਨੇ ਵੱਧ ਚੜ੍ਹ ਕੇ ਸਾਨੂੰ ਸਹਿਯੋਗ ਦਿੱਤਾ ਹੈ। ਜਿਹੜਾ ਇਹਨਾਂ ਨੇ ਸ਼ਾਮ ਬਾਬਾ ਜੀ ਦੇ ਮੰਦਿਰ ਦੇ ਵਿੱਚ ਅੱਜ ਲੰਗਰ ਦੇ ਵਿੱਚ ਸਹਿਯੋਗ ਦਿੱਤਾ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ।
ਅੱਜ ਸ਼੍ਰੀ ਸ਼ਾਮ ਪੱਤਰਕਾਰ ਸੇਵਾ ਸੰਘ, ਜਿਹੜਾ ਕਿ ਇਹ ਸਾਡੇ ਡਾਕਟਰ ਸੋਨੂ ਮੋਗਾ ਜੀ ਨੇ ਬਹੁਤ ਵੱਡਾ ਉਪਰਾਲਾ ਕੀਤਾ, ਇੱਕ ਨਿਸ਼ਾਨ ਯਾਤਰਾ ਜੋ ਕਿ ਲਾਲਿਆਣੇ ਤੋਂ ਲੈ ਕੇ ਸਾਡੇ ਆਪਣੀ ਦੁਰਗਾਪੁਰੀ ਸ਼ਾਮ ਮੰਦਿਰ ਕੋਟਕਪੂਰਾ ਉਹਦੇ ਵਿੱਚ ਪਹੁੰਚੇਗੀ। ਤੁਸੀਂ ਦੇਖਦੇ ਹੋ ਨਿਸ਼ਾਨ ਨਿਸ਼ਾਨ ਤੁਸੀਂ ਦੇਖਦੇ ਹੋ ਕਿਵੇਂ ਬਾਬੇ ਦੀ ਧਵਜਾ ਲਹਿਰਾ ਰਹੀ ਹੈ। ਇਹਦੇ ਵਿੱਚ ਸਹਿਯੋਗ ਸਾਡੇ ਸ਼੍ਰੀ ਸ਼ਾਮ ਪੱਤਰਕਾਰ ਸੇਵਾ ਸੰਘ ਨੇ, ਉਹਨਾਂ ਨੇ ਉਪਰਾਲਾ ਕੀਤਾ। ਸਾਡੇ ਡਾਕਟਰ ਮੋਂਗਾ ਜੀ, ਸੋਨੂ ਮੋਂਗਾ ਜੀ, ਉਹਨਾਂ ਦੇ ਨਾਲ ਸਾਡੇ ਕੁਲਦੀਪ ਢੀਂਗਰਾ ਜੀ, ਸਾਡੇ ਰਮੇਸ਼ ਡਾਬਾ ਜੀ, ਸਾਡੇ ਸ਼ਰਮਾ ਜੀ ਤੇ ਸਾਡੇ ਚੰਦਰ ਗਰਗ ਜੀ, ਜਿਹੜੇ ਕਿ ਸ਼੍ਰੀ ਸ਼ਾਮ ਯੁਵਾ ਵੈਲਫੇਅਰ ਸੁਸਾਇਟੀ ਦੇ ਵੀ ਪੀਆਰਓ ਹੈ ਤੇ ਸ਼੍ਰੀ ਬਾਲਾ ਜੀ।
ਬੋਲੇ ਲੱਖ ਦਾਤਾਰ ਕੀ, ਸ਼ੀਸ਼ ਕੇ ਦਾਨੀ ਕੀ, ਹਾਰੇ ਕੇ ਸਹਾਰੇ ਕੀ।
ਮੰਦਰ ਦੇ ਪ੍ਰਧਾਨ ਮੋਹਨ ਲਾਲ ਜੀ ਤੇ ਨਾਲੇ ਸਾਡੇ ਹਰੀ ਸ਼ਾਮ ਜੀ, ਉਹਨਾਂ ਨੇ ਵਿਸ਼ੇਸ਼ ਤੌਰ ਤੇ ਇੱਥੇ ਬਹਿ ਕੇ, ਇੱਥੇ ਪਹੁੰਚ ਕੇ ਇਹ ਯਾਤਰਾ ਨੂੰ ਆਰੰਭ ਕੀਤਾ ਹੈ। ਸੋ ਸ਼ਾਮ ਬਾਬਾ ਸਾਰਿਆਂ ਦੇ ਆਪ ਦੀ ਕਿਰਪਾ ਬਣਾਏ ਰੱਖੇ ਤੇ ਜੈ।
ਲਾਲਿਆਣਾ ਪਿੰਡ ਅੱਜ ਵਧਾਈ ਦਾ ਪਾਤਰ ਹੈ ਕਿ ਬਾਬਾ ਜੀ ਦੀ ਸ਼ੋਭਾ ਯਾਤਰਾ, ਨਿਸ਼ਾਨ ਸ਼ੋਭਾ ਯਾਤਰਾ ਅੱਜ ਇਸ ਪਿੰਡ ਦੇ ਵਿੱਚੋਂ ਨਿਕਲ ਰਹੀ ਹੈ। ਸੋ ਦੇਖੋ ਕਿ ਸਾਰਾ ਹੀ ਲਾਲਿਆਣਾ, ਸਾਰਾ ਜਿੰਨਾ ਪਿੰਡ ਹੈ, ਬਾਬਾ ਸਰਪੰਚ ਸਾਹਿਬ ਸਾਰਿਆਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਮੈਂ ਅਪੀਲ ਕਰਦਾ ਕਿ ਸਾਰੇ ਯਾਤਰਾ ਦੇ ਵਿੱਚ ਬਾਬਾ ਜੀ ਦੀ ਨਿਸ਼ਾਨ ਯਾਤਰਾ ਦੇ ਵਿੱਚ ਨਾਲ ਚੱਲਣ ਤੇ ਬਾਬਾ ਜੀ ਦੀ ਬੜੀ ਸੁੰਦਰ ਝਾਕੀ ਸਜੀ ਹੋਈ ਹੈ। ਬਾਬਾ ਜੀ ਦੇ ਨਿਸ਼ਾਨ ਯਾਤਰਾ ਦੇ
श्याम पत्रकार सेवा संघ की तरफ से लालियाना से अभी आरंभ हो चुकी है। तो कोटकपूरा के विभिन्न नगरों से, बाजारों से होते हुए ਥੋੜੀ ਆਵਾਜ਼ ਕਰਾ ਦੇ ਡੀਜੇ ਦੀ।
ਲਾਈਨ ਚ ਕਰਾ ਦਿਓ।
ਜਿੰਨੇ ਸ਼ਾਮ ਪ੍ਰੇਮੀਆਂ ਨੇ ਨਿਸ਼ਾਨ ਯਾਤਰਾ ਚੱਕੀ ਹੋਈ ਹੈ, ਸੋ ਸ਼ਾਮ ਬਾਬਾ ਸਾਰਿਆਂ ਤੇ ਆਪਣੀ ਇੰਨੀ ਮਿਹਰਬਾਨੀ, ਕਿਰਪਾ ਬਣਾਏ ਰੱਖੇ। ਦੇਖੋ, ਇਹ ਸਾਡਾ ਸਨਾਤਨ ਹੈ। ਸਨਾਤਨ ਵਿੱਚ ਸਾਰੀ ਦੀ ਬੜੀ ਕਿਰਪਾ ਹੈ ਬਾਬਾ ਸ਼ਾਮ ਜੀ ਦੀ, ਜਿਹੜਾ ਕਿ ਇਹ ਸੁੱਖ ਮਿਲਿਆ ਹੈ। ਅੱਗੇ ਲੈ ਜਾਓ ਮਾੜਾ ਜਿਹਾ ਭਾਈ।
ਪੈਦਲ ਚਾਲਣੀਏ ਕੇ ਸਾਗੇ ਚਾਲੇ ਬਾਬੋ ਸ਼ਾਮ।
ਬੋਲ ਸ਼ਾਮ ਪਿਆਰੇ ਕੀ।